ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਸਾਰੇ ਸਾਡੀਆਂ ਇਲਾਕੇ ਦੀਆਂ ਸੰਗਤਾਂ ਅਤੇ ਗੁਰੂ ਮਾਨਿਓ ਗ੍ਰੰਥ ਸੇਵਾ ਸੁਸਾਇਟੀ ਦੇ ਸਾਰੇ ਅਹੁਦੇਦਾਰ ਤੇ ਬਾਬਾ ਦੀਪ ਸਿੰਘ ਸੇਵਾ ਦਲ ਦੀ ਸਾਰੀ ਟੀਮ ਜਿਹੜੀ ਅੱਜ ਜਿਹੜਾ ਅ, ਅਰਦਾਸ ਬੇਨਤੀ ਕਰਕੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਜਿਹੜਾ ਬਹੁਤ ਚਿਰਾਂ ਤੋਂ ਗੜ੍ਹਦੀਵਾਲਾ ਦੇ ਲਾਗੇ ਜਿਹੜਾ ਇੱਕ ਤਕਰੀਬਨ ਚੌਵੀ ਪੱਚੀ ਕਿੱਲੇ ਦਾ ਪੜਾਅ, ਜਿਹਨੂੰ ਅੰਬਾਂ ਦਾ ਇਹਨੂੰ ਬਾਗ ਵੀ ਕਿਹਾ ਜਾਂਦਾ, ਜਿਹੜਾ ਫੌਜੀਆਂ ਦੀ ਅ, ਜਿਹੜੀ ਇਹ ਜ਼ਮੀਨ ਆ, ਤੇ ਬਹੁਤ ਚਿਰਾਂ ਤੋਂ ਇਹ ਅ, ਜਿਹੜਾ ਇਹਨੂੰ ਸਾਫ਼ ਕਰਨ ਦੀ ਆ ਕਾਫੀ ਚਿਰਾਂ ਤੋਂ ਗੱਲਾਂ ਚੱਲ ਰਹੀਆਂ ਸੀ ਤੇ ਕਈ ਵਾਰ ਮੀਟਿੰਗਾਂ ਵੀ ਹੋਈਆਂ ਤੇ ਕਈ ਵਾਰ ਇਹਦੇ ਲਈ ਇਹਨੂੰ ਸਾਫ਼ ਕਰਨ ਦੇ ਲਈ ਅ, ਟੀਮਾਂ ਵੀ ਬਣ ਚੁੱਕੀਆਂ ਤੇ ਕੋਈ ਪਰਮਿਸ਼ਨਾਂ ਦੀ ਜਾਂ ਕੋਈ ਅ, ਇਹਦੇ ਵਿੱਚ ਬਹੁਤ ਪ੍ਰੋਬਲਮ ਆਉਂਦੀ ਸੀਗੀ ਤੇ ਜਾਂ ਸਾਫ਼ ਕਿਵੇਂ ਕਰਨਾ, ਕਈ ਔਂਕੜਾਂ ਆਈਆਂ। ਤੇ ਅੱਜ ਜਿਹੜੀ ਇਹ ਕਹਿ ਦਈਏ ਵੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਭ ਨੂੰ ਸੰਗਤਾਂ ਨੂੰ ਇੱਕ ਤਾਂ ਇਹ ਬੇਨਤੀ ਕਰਨਾ ਚਾਹੁੰਦੇ ਆ ਵੀ ਜੋ ਕੀਰਤਨ ਦਰਬਾਰ ਗੁਰੂ ਮਾਨਿਓ ਗ੍ਰੰਥ ਵੱਲੋਂ ਸੁਸਾਇਟੀ ਵੱਲੋਂ ਜੋ ਦੋ ਹਜ਼ਾਰ ਅਠਾਰਾਂ ਦੇ ਵਿੱਚ ਭਾਈ ਸਾਹਿਬ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਵੱਲੋਂ ਤਿੰਨ ਦਿਨ ਕੀਰਤਨ ਦਰਬਾਰ ਜਿਹੜਾ ਮਾਛੀਆਂ ਦੇ ਵਿੱਚ ਕਰਵਾਇਆ ਗਿਆ ਸੀਗਾ, ਉਹੀ ਜਿਹੜਾ ਤੀਜਾ ਕੀਰਤਨ ਦਰਬਾਰ ਜਿਹੜਾ ਉਹ ਅ, ਇੱਥੇ ਪੜਾਅ ਦੇ ਵਿੱਚ ਹੋਣ ਜਾ ਰਿਹਾ ਹੈ, ਜਿਹੜਾ ਮਾਰਚ ਮਹੀਨੇ ਦੀ ਚੌਵੀ, ਪੱਚੀ, ਛੱਬੀ ਤਰੀਕ ਤੇ ਤਿੰਨ ਦਿਨ ਸਾਰੀਆਂ ਸੰਗਤਾਂ ਨੇ ਇਸ ਕੀਰਤਨ ਦਰਬਾਰ ਵਿੱਚ ਪਹੁੰਚਣਾ ਹੈ। ਤੇ ਉਸੇ ਸਬੰਧ ਵਿੱਚ ਵੀ ਉਹ ਕਿਉਂਕਿ ਹੁਣ ਕੀਰਤਨ ਦਰਬਾਰ ਬਹੁਤ ਸੰਗਤਾਂ ਨੇ ਆਉਣਾ, ਲੱਖਾਂ ਦਾ ਇਕੱਠ ਹੋਣਾ ਤੇ ਉਹਨੂੰ ਕਿੱਥੇ ਪ੍ਰਬੰਧ ਕਰਨਾ, ਇਹ ਬਹੁਤ ਵੱਡੀ ਗੱਲ ਸੀਗੀ। ਤੇ ਇਸ ਕਰਕੇ ਸਾਨੂੰ ਸਾਰਿਆਂ ਨੂੰ ਇਹੀ ਵਧੀਆ ਲੱਗਾ ਵੀ ਜਿਹੜਾ ਪੜਾਅ ਆ, ਇੱਕ ਤਾਂ ਇਹਨੂੰ ਸਫਾਈ ਹੋਵੇ ਤੇ ਨਾਲੇ ਇੱਥੇ ਉਹ ਅ, ਸਾਰੀਆਂ ਸੰਗਤਾਂ ਆਲੇ ਦੁਆਲੇ ਪਿੰਡਾਂ ਨੂੰ ਜਿਹੜਾ ਨੇੜੇ ਜਿਹੜੀ ਜਗ੍ਹਾ ਪੈਂਦੀ ਆ ਤੇ ਉਹ ਪੜਾਅ ਹੀ ਪੈਂਦੀ ਆ, ਤੇ ਆਪਾਂ ਇੱਥੇ ਜਿਹੜਾ ਉਹਦਾ ਅ, ਜਿਹੜਾ ਪ੍ਰਬੰਧ ਕਰਨ ਜਾ ਰਹੀਆਂ ਸਾਰੀਆਂ ਸੁਸਾਇਟੀਆਂ ਤੇ ਗੁਰੂ ਮਾਨਿਓ ਗ੍ਰੰਥ ਦੇ ਸਾਰੇ ਅਹੁਦੇਦਾਰ ਜਿਨ੍ਹਾਂ ਦੀ ਬੜੀ ਵੱਡੀ ਸੇਵਾ ਆ। ਪਹਿਲਾਂ ਦੋ ਕੀਰਤਨ ਦਰਬਾਰ ਇਹਨਾਂ ਨੇ ਬੜੀ ਚੜ੍ਹਦੀ ਕਲਾ 'ਚ ਕਰਵਾਏ ਆ ਤੇ ਪਿੰਡ ਪਿੰਡ ਦੇ ਵਿੱਚ ਜਾ ਕੇ ਸੰਗਤਾਂ ਨੂੰ ਇਕੱਠਾ ਕੀਤਾ, ਸ- ਅ, ਇਸ ਕੀਰਤਨ ਦਰਬਾਰ ਬਾਰੇ ਜਾਗਰੂਕ ਕੀਤਾ, ਪੈਸਾ ਵੀ ਇਕੱਤਰ ਕਰਨਾ। ਹੁਣ ਵੀ ਇਹਨਾਂ ਨੇ ਪਿੰਡ ਪਿੰਡ ਜਾਣਾ ਆ, ਪੈਸਾ ਇਕੱਤਰ, ਕਿਉਂਕਿ ਲੱਖਾਂ ਦਾ ਅ, ਉਹਦੇ ਵਿੱਚ ਅ, ਕੱ- ਜਿਹੜਾ ਇਕੱਠ ਵੀ ਹੁੰਦਾ ਤੇ ਪੈਸਾ ਵੀ ਲੱਗਦਾ। ਤੇ ਇਹਦੇ ਵਿੱਚ ਜਿਹੜੀ ਹੁਣ ਪੜਾਅ ਸਾਫ਼ ਕਰਨ ਦੀ ਜਿਹੜੀ ਗੱਲ ਚੱਲੀ ਸੀ ਤੇ ਉਹ ਅਸੀਂ ਬਾਬਾ ਦੀਪ ਸਿੰਘ ਸੇਵਾ ਦਲ ਦੀ ਸਾਡੀ ਪੂਰੀ ਟੀਮ ਖੜੀ ਆ ਤੇ ਆਪਾਂ ਇਹਨਾਂ ਨੂੰ ਕਿਹਾ ਸੀਗਾ ਵੀ ਜਿਹੜੀ ਇਹ ਸੇਵਾ ਜਿਹੜੀ ਸਾਡੀ ਝੋਲੀ ਪਾ ਦਿਓ, ਕਿਉਂਕਿ ਇਹ ਪੜਾਅ ਹਰੇਕ ਸਾਲ ਅੱਗ ਲੱਗਦੀ ਆ, ਸਾਨੂੰ ਪਤਾ ਸੀ ਉੱਥੋਂ ਫਾਇਰ ਬ੍ਰਿਗੇਡਾਂ ਆਪਣੀਆਂ ਲੈ ਕੇ ਟੀਮਾਂ ਆਉਂਦੀਆਂ, ਇਹ ਨਸ਼ਈਆਂ ਦਾ ਘਰ ਅੱਡਾ ਬਣਿਆ ਹੋਇਆ, ਵਰਦੀ ਅੱਗ ਦੇ ਵਿੱਚ ਵੀ ਨਸ਼ੇੜੀ ਇੱਥੇ ਆਣ ਕੇ ਚਿੱਟਾ ਲਾਉਂਦੇ ਰਹੇ, ਅਸੀਂ ਆਪ ਅੱਖੀਂ ਦੇਖੇ, ਟੀਕਿਆਂ ਨਾਲ ਭਰਿਓ, ਇੱਥੇ ਕਿਤੇ ਕੋਈ ਹੋਰ ਨਹੀਂ ਨਸ਼ਾ ਕਰਨ ਨੂੰ ਮਿਲਦਾ ਤੇ ਉਹ ਪੜਾਅ ਮਿਲਦਾ ਵੀ ਚਲੋ ਅੰਬਾਂ ਵਾਲੀ ਜਗ੍ਹਾ ਤੇ ਜਾ ਕੇ ਤੇ ਉੱਥੇ ਜਾ ਕੇ ਨਸ਼ਾ ਕਰਨ ਨੂੰ ਜਗ੍ਹਾ ਮਿਲ ਜਾਣੀ ਆ। ਥਾਂ ਥਾਂ ਟੀਕੇ ਖਿਲਰੇ ਹੋ ਆ, ਕੋਈ ਹੋਰ ਨਸ਼ੀਲੀਆਂ ਵਸਤੂਆਂ ਅ, ਖਿਲਰੀਆਂ। ਬਹੁਤ ਚਿਰਾਂ ਤੋਂ ਇਹਦੇ ਤੇ ਅਸੀਂ ਕਰ ਰਹੇ ਸੀ ਵੀ ਇਹਨੂੰ ਕਿਤੇ ਸਾਫ਼ ਕਰਨਾ ਆ ਤੇ ਕਿੱਦਾਂ ਅਸੀਂ ਕਰਨਾ, ਸਾਡੇ ਸਾਰਿਆਂ ਦੇ ਮਨਾਂ 'ਚ ਸੀ, ਸੋਚ ਸੀਗੀ ਸਾਨੂੰ, ਪਰ ਪ੍ਰਮਾਤਮਾ ਨੇ ਇੱਕ ਜਰੀਆ ਬਣਾਉਣਾ ਸੀ, ਕੀਰਤਨ ਦਰਬਾਰ ਜਿਹੜਾ ਹੋਣਾ ਸੀ ਤਦੇ ਹੀ ਇਹ ਸਾਫ਼ ਹੋਣਾ ਸੀ। ਤੇ ਹੁਣ ਜਿਹੜਾ ਸਾਫ਼ ਕਰਨ ਲਈ ਅਰਦਾਸ ਬੇਨਤੀ ਕਰਕੇ ਗੁਰੂ ਸਾਹਿਬ ਦੇ ਚਰਨਾਂ 'ਚ ਸ਼ੁਰੂ ਕਰਨ ਜਾ ਰਹੇ ਹਾਂ। ਮੈਂ ਸਾਰਿਆਂ ਦਾ ਧੰਨਵਾਦ, ਤਹਿ ਦਿਲ ਤੋਂ ਧੰਨਵਾਦ ਕਰਦਾ ਜਿਹੜੇ ਭਰਾ ਜੇਸੀਬੀਆਂ, ਟਰੈਕਟਰ, ਕਿਉਂਕਿ ਜੇ ਉੱਥੇ ਅੜਤਾਲੀ ਸੌ ਕਿੱਲਾ ਆਪਾਂ ਪੱਧਰ ਕਰਕੇ ਆਏ ਆ ਹੜ੍ਹਾਂ ਦੇ ਵਿੱਚ, ਤੇ ਇਹਨਾਂ ਦੀ ਬਦੌਲਤੀ ਕਰਕੇ ਆਏ ਆ। ਉਹ ਸਾਡੀਆਂ ਸਾਰੀਆਂ ਟੀਮ ਜਿਹੜੀ ਨੌਜਵਾਨ ਮੇਰੇ ਭਰਾ ਖੜੇ ਆ, ਉਹਨਾਂ ਵੱਲੋਂ ਜਿਹੜੀ ਅੱਜ ਸ਼ੁਰੂਆਤ ਜਿਹੜੀ ਹੁਣ ਕਰਨ ਜਾ ਰਹੇ ਆ ਸਾਰੇ ਜਿਹੜੀ ਬਾਬਾ ਦੀਪ ਸਿੰਘ ਸੇਵਾ ਦਲ ਦੀ ਟੀਮ ਹੀ ਆ ਸਾਰੀ। ਤੇ ਬਾਕੀ ਗੁਰੂ ਮਾਨ ਹਾਂ ਕਾਫੀ ਜਿਹੜੇ ਟਰੈਕਟਰ ਵੀ ਹੈਗੇ, ਜੀਸੀਬੀਆਂ ਵੀ, ਸਾਰੇ ਜਿੰਨੇ ਸਾਡੇ ਗੜ੍ਹਦੀਵਾਲਾ ਦੇ ਨਾਲ ਰਲ ਕੇ ਕੁਛ ਵੀ ਕੋਈ ਪ੍ਰੋਬਲਮ ਹੋ ਗਈ, ਜੀਸੀਬੀ ਦੀਆਂ ਸੇਵਾਵਾਂ ਨਿਭਾਉਂਦੇ, ਉਹ ਸਾਰੇ ਸਾਡੇ ਭਰਾ ਆ। ਅਗਲੀ ਵੀਡੀਓ ਦੇ ਵਿੱਚ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਾਂਗੇ ਨਾਮ ਲੈ ਕੇ। ਤੇ ਹੁਣ ਜਰਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਗੁਰੂ ਮਾਨਿਓ ਗ੍ਰੰਥ ਸੁਸਾਇਟੀ ਦੇ ਸਾਰੇ ਅਹੁਦੇਦਾਰ ਵੀਰ ਖੜੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਜੋ ਪ੍ਰਧਾਨ ਮਨਜੋਤ ਸਿੰਘ ਜੀ ਨੇ ਦੱਸਿਆ ਆ, ਬਿਲਕੁਲ ਆਪਾਂ ਸਾਫ ਸਫਾਈ ਬਹੁਤ ਚਿਰਾਂ ਤੋਂ ਆਪਾਂ ਸਾਡਾ ਚੱਲਦੀ ਰਹੀਆਂ ਮੀਟਿੰਗਾਂ, ਲੇਕਿਨ ਸਫਲ ਹੁਣ ਹੋ ਰਹੀਆਂ, ਕਿਉਂਕਿ ਸਾਬਕਾ ਸੈਨਿਕ ਇੱਕ ਸੰਗਠਨ ਬਣਿਆ ਹੋਇਆ ਗੜ੍ਹਦੀਵਾਲਾ ਦਾ, ਇਹਨਾਂ ਨੇ ਵੀ ਮਨਜ਼ੂਰੀ ਲਈ। ਸਾਡੇ ਪ੍ਰਧਾਨ ਸਾਡੇ ਨਾਲ ਖੜੇ ਸੂਬੇਦਾਰ ਮੇਜਰ ਬਲਵਿੰਦਰ ਸਿੰਘ ਜੀ, ਇਹਨਾਂ ਨੇ ਉੱਪਰ ਤੱਕ ਮਨਜ਼ੂਰੀਆਂ ਲਈਆਂ ਆ ਔਰ ਸਫਾਈ ਕਰਾਉਣ ਵਾਸਤੇ, ਔਰ ਬਾਅਦ ਦੇ ਵਿੱਚ ਇਸ ਨੂੰ ਮੇਨਟੇਨ ਵੀ ਰੱਖਣਾ ਹੈ। ਤੇ ਉਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਮੇਨਟੇਨ ਕਰਨ ਤੋਂ ਪਹਿਲਾਂ ਸਾਨੂੰ ਮਨਜ਼ੂਰੀ ਲੈਣ ਦੀ ਜ਼ਰੀਆ ਵੀ ਇੱਕ ਬਣ ਗਿਆ ਸਾਡੇ ਕੋਲ, ਕਿਉਂਕਿ ਸਾਡਾ ਜਿਹੜਾ ਸਮਾਗਮ ਹੋਣਾ ਭਾਈ ਸਾਹਿਬ ਰਣਜੀਤ ਸਿੰਘ ਢੱਡੀਆਂ ਵਾਲੇ ਸਾਹਿਬ ਦਾ, ਤੇ ਉਹਨਾਂ ਦਾ ਜਿਹੜਾ ਕਿ ਜੋ ਕੀਰਤਨ ਹੋਣਾ ਆ ਤਿੰਨ ਦਿਨ ਦਾ, ਚੌਵੀ, ਪੱਚੀ, ਛੱਬੀ ਮਾਰਚ, ਤੇ ਉਸ ਵਾਸਤੇ ਆਪਾਂ ਸਫਾਈ ਕਰਨੀ ਬਹੁਤ ਜ਼ਰੂਰੀ ਸੀਗੀ। ਤੇ ਇਸ ਤੋਂ ਬਾਅਦ ਇਸੇ ਜ਼ਰੀਏ ਸਾਡੀ ਸਫਾਈ ਹੋ ਜਾਣੀ ਆ, ਉਸੇ ਉਹਦੇ ਨਾਲ ਫਿਰ ਸਾਡੇ ਪੂਰੇ ਗੜ੍ਹਦੀਵਾਲਾ ਇਲਾਕੇ ਨਿਵਾਸੀਆਂ ਨੂੰ ਸਾਰਿਆਂ ਨੂੰ ਇਹ ਸਹੂਲਤ ਮਿਲਣੀ ਆ ਕਿ ਆਪਾਂ ਇੱਥੇ ਕੋਈ ਵੀ ਸਮਾਗਮ ਕਰਾਉਣਾ ਤੇ ਕਰਵਾ ਸਕਦੇ ਆ। ਨੰਬਰ ਦੋ, ਤੇ ਆਪਾਂ ਬੱਚੇ ਬੁੱਢੇ ਜੋ ਵੀ ਜਵਾਨ ਵਾਕ ਕਰਨੀ ਆ, ਕੋਈ ਸਾਈਕਲਿੰਗ ਕਰਨੀ ਆ, ਜਾਂ ਆਪਾਂ ਇੱਥੇ ਕੋਈ ਵੀ ਘੁੰਮਣਾ ਫਿਰਨਾ, ਤੇ ਉਹ ਆਪਾਂ ਘੁੰਮ ਫਿਰ ਸਕਦੇ ਆ, ਵਾਕ ਕਰ ਸਕਦੇ ਆ ਸੁਬਾਹ ਸ਼ਾਮ ਜਦੋਂ ਮਰਜ਼ੀ। ਤੇ ਇਹਦੀਆਂ ਇੰਨੀਆਂ ਗੱਲਾਂ ਕਹਿੰਦਾ ਹੋਇਆ ਮਾਫੀ ਚਾਹੁੰਦਾ ਆ। ਤੇ ਬਾਕੀ ਹੁਣ ਤੋਂ ਜੋ ਪ੍ਰਧਾਨ ਸਾਹਿਬ ਬਾਬਾ ਦੀਪ ਸਿੰਘ ਸੋਸਾਇਟੀ ਵੱਲੋਂ ਜੋ ਸੇਵਾ ਲਈ ਗਈ ਆ ਪੂਰੀ ਸਫਾਈ ਕਰਨ ਦੀ, ਤੇ ਉਹ ਇਹਨਾਂ ਨੇ ਇਹਨਾਂ ਦੀ ਨਾਲ ਟੀਮ ਸਾਡੇ ਨਾਲ ਖੜੀ ਆ, ਟਰੈਕਟਰ, ਟਰਾਲੀਆਂ, ਜੇਸੀਬੀਆਂ ਲੈ ਕੇ, ਤੇ ਹੁਣ ਤੋਂ ਸ਼ੁਰੂ ਹੋ ਰਹੀ ਆ। ਦੋ ਦਿਨ ਲੱਗਣ, ਤਿੰਨ ਦਿਨ ਲੱਗਣ, ਜਿੰਨੇ ਵੀ ਲੱਗਣ ਉਹ ਲਾ ਕੇ ਇਹਨੂੰ ਪੂਰੀ ਸੰਪਰਨ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੈਨਿਕ ਭਲਾਈ ਜਿਹੜਾ ਇੱਕ ਸੰਗਠਨ ਵੀਰਾਂ ਵੱਲੋਂ ਬਣਾਇਆ ਗਿਆ, ਤੇ ਉਹਨਾਂ ਵੱਲੋਂ ਹੀ ਇਹ ਸਾਰੀ ਜਿਹੜੀ ਭੱਜ ਦੌੜ ਕੀਤੀ ਗਈ, ਕਿਉਂਕਿ ਪਰਮਿਸ਼ਨਾਂ ਵੀ ਲੈਣੀਆਂ, ਸਭ ਕੁਝ ਕਰਨਾ। ਤੇ ਗਾਂਹ ਆਪਾਂ ਜਦੋਂ ਇਹਨੂੰ ਇਹ ਨਹੀਂ ਸਾਫ਼ ਕਰਕੇ ਤੇ ਆਪਾਂ ਫਿਰ ਇਹਨੂੰ ਇੱਥੇ ਹੀ ਗੱਲ ਰਹਿਣ ਦੇਣੀ ਹੈ। ਇਹਨੂੰ ਵਧੀਆ ਤਰੀਕੇ ਨਾਲ ਇਲਾਕੇ ਦੇ ਸਾਰੇ ਜਿਹੜੇ ਭਰਾ ਸਾਡੇ ਖੜੇ ਆ, ਆਪਾਂ ਸਾਰੇ ਇਸ ਚੀਜ਼ ਤੇ ਵਿਚਾਰਾਂ ਕਰਕੇ ਇਹਨੂੰ ਵਧੀਆ ਤਰੀਕੇ ਨਾਲ ਗਾਂਹ ਵੀ ਰੱਖਿਆ ਜਾਊਗਾ, ਕਿਉਂਕਿ ਜਿਹੜਾ ਕੀਰਤਨ ਦਰਬਾਰ ਵੀ ਹੋਇਆ ਕਰੂ ਤੇ ਉਹਦੇ ਲਈ ਵੀ, ਤੇ ਹੋਰ ਇਹਨੂੰ ਜਿਹੜੇ ਪੌਦੇ ਲਾਉਣੇ ਆ ਨਾ, ਫੁੱਲ ਬੂਟੇ ਲਾਉਣੇ ਆ, ਤੇ ਉਹ ਵੀ ਜਿਹੜੇ ਲਾਏ ਜਾਣਗੇ, ਇਹਨੂੰ ਮੇਨਟੇਨ ਰੱਖਿਆ ਜਾਊਗਾ। ਕਿਉਂਕਿ ਫੇਰ ਨਹੀਂ ਅੱਜ ਸਫਾਈ ਕਰ ਦਈਏ ਫਿਰ ਨਸ਼ਈਆਂ ਦਾ ਘਰ ਫਿਰ ਬਣ ਜੇ, ਆਪਾਂ ਇਹਦੇ ਨਾਂ ਦੇਖੀਏ, ਇਸ ਕਰਕੇ ਨਹੀਂ, ਹੁਣ ਮਿਹਨਤ ਕਰਕੇ ਆਪਾਂ ਇਹਨੂੰ ਮੇਨਟੇਨ ਵੀ ਰੱਖਾਂਗੇ। ਆ ਬਿਲਕੁਲ ਇਹਦੇ ਵਿੱਚ ਗੰਦ ਆ ਕੋਈ, ਜੇ ਹੁਣ ਸਫਾਈ ਕਰਕੇ ਆਪਾਂ ਕੋਈ ਫੜਿਆ ਜਾਵੇ ਜਾਂ ਕੁਝ ਕੁਝ ਵੀ ਕੀਤਾ ਜਾਵੇ ਤਾਂ ਉਹ ਕਾਨੂੰਨੀ ਕਾਰਵਾਈ ਵੀ ਕਰਵਾਵਾਂਗੇ, ਗੰਦ ਪਾਉਣੇ ਵਾਲੇ ਚਾਹੇ ਆਉਣ, ਚਾਹੇ ਜਾਂ ਨਸ਼ੇ ਕਰਨੇ ਵਾਲੇ ਆਉਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।